ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅਸੀਂ ਤੁਹਾਡੇ ਵਾਸਤੇ ਅੱਜ ਕਲੈਕਸ਼ਨ ਲੈ ਕੇ ਆਏ ਹਾਂ ਜੀ, ਬਹੁਤ ਜ਼ਿਆਦਾ ਡਿਮਾਂਡਡ ਆ ਤੇ ਕਾਫੀ ਇੱਕ ਦੋ ਫੋਨ ਵੀ ਆਏ ਆ ਮੇਰੇ ਪਾਸ, ਤੁਸੀਂ ਬਰਬਰੀ ਦੇ ਸੂਟ ਸਾਨੂੰ ਦਿਖਾਓ। ਬਰਬਰੀ ਦੇ ਸੂਟ ਲੈ ਕੇ ਆਏ ਜੀ। ਤੁਸੀਂ ਮੇਰੇ ਇਹ ਸੂਟਾਂ ਨੂੰ ਅਕਸਰ ਮੇਰੀ ਵੀਡੀਓ 'ਚ ਦੇਖਦੇ ਰਹਿੰਦੇ ਹੋ, ਜਿਹੜੇ ਮੈਂ ਪੈਂਤੀ ਸੌ ਦੇ ਸੂਟ, ਪੈਂਤੀ ਤੋਂ ਲੈ ਕੇ ਸੈਂਤੀ ਸੌ ਦੇ ਸੂਟ ਪਾਉਂਦੀ ਹਾਂ। ਆਪਾਂ ਨੇ ਕਰਾਇਆ ਇਕੱਠਾ ਸਟਾਕ ਰੈਡੀ, ਜਿਹੜਾ ਤੁਹਾਡੇ ਵਾਸਤੇ ਬਹੁਤ ਮਤਲਬ ਘੱਟ ਪ੍ਰਾਈਸ 'ਚ ਤੁਹਾਡੇ ਵਾਸਤੇ ਫਾਇਦੇ ਦੀ ਆਈਟਮ ਆ ਤੇ ਮੇਰੇ ਵਾਸਤੇ ਵੀ ਹੈਗਾ ਹੀ ਆ, ਕਿਉਂਕਿ ਮੈਂ ਕੁਆਂਟੀਟੀਆਂ ਸੇਲ ਕਰਨੀਆਂ ਹੁੰਦੀਆਂ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜੀ ਜਿਹੜੀ ਅਸੀਂ ਅੱਜ ਤੁਹਾਨੂੰ ਦੇਣੀ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਦੇਣੀ ਆ। ਇਹ ਵਾਲੇ ਸੂਟ ਨੇ, ਵੈਸੇ ਤਾਂ ਬਰਬਰੀ ਦੋਨਾਂ ਮੌਸਮਾਂ 'ਚ ਚੱਲ ਚੱਲ ਜਾਂਦੀ ਹੈ, ਗਰਮੀ ਸਰਦੀ ਵਾਸਤੇ। ਹੁਣ ਜਿੱਦਾਂ ਠੰਡ ਸਿਰਫ ਇੱਕ ਮਹੀਨੇ ਕੁ ਦੀ ਰਹਿ ਗਈ ਆ, ਤੇ ਇਹ ਉਹ ਸੂਟ ਨੇ ਜਿਹੜੇ ਤੁਸੀਂ ਹਰ ਮੌਸਮ ਦੇ ਵਿੱਚ ਪਾ ਸਕਦੇ ਹੋ ਤੇ ਲੌਂਗ ਟਾਈਮ ਪਾ ਸਕਦੇ ਹੋ। ਤੇ ਨਾਲ ਦੀ ਨਾਲ ਅਗਰ ਤੁਸੀਂ ਕਿਸੇ ਨੂੰ ਗਿਫਟ ਵੀ ਦੇਣੇ ਆ ਤਾਂ ਤੁਹਾਡੇ ਬਜਟ ਵਿੱਚ ਵੀ ਹੋਣਗੇ ਅੱਜ ਵਾਲੇ ਸੂਟ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਫਰਸਟ ਸੂਟ ਦਿਖਾਉਂਦੇ ਆ ਤੁਹਾਨੂੰ, ਇਹ ਹੈਗਾ ਆਪਣਾ ਫਰੋਜ਼ੀ ਕਲਰ ਦੇ ਉੱਪਰ, ਠੀਕ ਹੈ ਜੀ। ਪਿਓਰ ਵਾਲੀ ਬਰਬਰੀ ਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹੀ ਦੱਸ ਦਵਾਂ, ਕਈ ਲੋਕ ਡਰਦੇ ਆ ਕਿ ਇਹ ਚੁੱਭਦੀ ਆ ਤੇ ਇਹ ਖੜਾ ਖੜਾ ਰਹਿੰਦਾ ਸਟੱਫ। ਬਰਬਰੀ ਵਿੱਚ ਵੀ ਹਰੇਕ ਚੀਜ਼ 'ਚ ਕਾਪੀ ਹੁੰਦੀ ਆ, ਤੁਹਾਡੇ ਸਾਹਮਣੇ ਹੀ ਹੈ ਜੀ, ਜਿੱਥੇ ਰੱਖਦੇ ਆ ਕਰੇਪ ਦੀ ਤਰ੍ਹਾਂ ਉੱਥੇ ਹੀ ਬੈਠ ਜਾਂਦਾ ਸਟੱਫ, ਠੀਕ ਹੈ। ਪਿਓਰ ਵਾਲੀ ਬਰਬਰੀ ਆ। ਤੇ ਬਾਕੀ ਜਦੋਂ ਤੁਹਾਡੇ ਪਾਸ ਜਾਂਦਾ ਸੂਟ, ਵੀਡੀਓ ਤੋਂ ਅਲੱਗ ਤੁਸੀਂ ਸੂਟ ਨੂੰ ਮਤਲਬ ਟੱਚ ਕਰਦੇ ਹੋ, ਫੀਲ ਕਰਦੇ ਹੋ, ਫਿਰ ਉਸ ਟਾਈਮ ਜ਼ਿਆਦਾ ਪਤਾ ਲੱਗ ਜਾਂਦਾ। ਇਹ ਅਸੀਂ ਆਰੀ ਪਲੱਸ ਮਸ਼ੀਨ ਵਰਕ ਦੇ ਨਾਲ ਰੈਡੀ ਕਰਾਏ ਆ। ਤੁਸੀਂ ਸੂਟ ਦੀ ਲੁੱਕ ਦੇਖ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਨੂੰ ਰੈਡੀ ਸੂਟ ਮਿਲ ਰਹੇ ਨੇ, ਨਾਲ ਬਾਜੂ ਵੀ ਸਾਰਿਆਂ ਦੇ ਮਿਲ ਰਹੇ ਆ, ਠੀਕ ਹੈ। ਸਾਰਾ ਸੂਟ ਹੈਵੀ ਆ। ਸੈਕਿੰਡ ਦੁਪੱਟਾ ਦੇਖਿਓ ਜੀ ਸੂਟ ਦਾ, ਲੰਮਾ ਚੌੜਾ ਜਿਹਾ ਪਿਓਰ ਦਾ ਦੁਪੱਟਾ, ਪਿਓਰ ਬਰਬਰੀ, ਸੌਰੀ ਪੁੱਠਾ ਹੋ ਗਿਆ, ਸੌਫਟ ਸਟਫ ਦੇ ਉੱਪਰ ਐਦਾਂ ਕਾਰਨਰ ਹੈਵੀ ਫੁੱਲ ਦੇ ਵਿੱਚ ਸਾਰੇ ਤੇ ਤੁਹਾਨੂੰ ਵਰਕ ਮਿਲ ਜੂਗਾ। ਬਿਲਕੁਲ ਸੌਫਟ ਸਟਫ ਆ, ਜਿੱਦਾਂ ਵੀ ਤੁਸੀਂ ਕੈਰੀ ਕਰਨਾ, ਸਿਰ ਤੇ ਲੈਣਾ, ਜਿੱਥੇ ਵੀ ਬਿਠਾਓਗੇ ਦੁਪੱਟਾ ਉੱਥੇ ਹੀ ਬੈਠ ਜਾਏਗਾ, ਕੋਈ ਸਲਿੱਪਰੀ ਨਹੀਂ, ਕੁਝ ਵੀ ਨਹੀਂ ਜੀ, ਠੀਕ ਹੈ। ਨੈਕਸਟ ਇਹਦੀ ਸਲਵਾਰ ਦੇਖ ਲਓ, ਮਸਲੀਨ ਦੀ ਸਲਵਾਰ ਆ, ਢਾਈ ਮੀਟਰ ਪਲੱਸ ਦੀ ਹੋਏਗੀ। ਤੁਹਾਡੀ ਚੁਆਇਸ ਹੈ, ਪੈਂਟ ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਆ। ਜ਼ਿਆਦਾਤਰ ਅੱਜ ਦੀ ਵੀਡੀਓ ਦੇ ਵਿੱਚ ਸਿੰਗਲ ਸਿੰਗਲ ਡਿਜ਼ਾਈਨਿੰਗ ਹੋਏਗੀ, ਠੀਕ ਹੈ ਜੀ। ਪ੍ਰਾਈਸ ਹੈਗਾ ਸਤਾਈ ਸੌ। ਜੋ ਮੈਂ ਤੁਹਾਨੂੰ ਪੈਂਤੀ ਸੌ ਦੇ ਦਿੰਦੀ ਹੁੰਨੀ ਆ ਸੂਟ, ਉਹ ਵੀ ਤੁਹਾਨੂੰ ਸਤਾਈ ਸੌ ਦੇ ਵਿੱਚ ਦੇ ਰਹੇ ਹਾਂ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਸਾਰੇ ਸੂਟਾਂ ਦੇ, ਠੀਕ ਹੈ ਜੀ। ਨੈਕਸਟ ਦਿਖਾਉਂਦੇ ਆ, ਸਟੱਫ ਸੇਮ ਰਹੂਗਾ, ਬਸ ਡਿਜ਼ਾਈਨਿੰਗ ਦਾ ਫਰਕ ਹੋਏਗਾ ਜੀ। ਮੈਂ ਤੁਹਾਨੂੰ ਥੋੜ੍ਹਾ ਜਿਹਾ ਜਲਦੀ ਦਿਖਾਉਂਗੀ ਸੂਟ, ਕਿਉਂਕਿ ਸਾਰੇ ਸੂਟ ਮੈਨੂੰ ਖੋਲ੍ਹਣੇ ਪੈਣੇ ਆ, ਹਰ ਇੱਕ ਦੀ ਡਿਜ਼ਾਈਨਿੰਗ ਅਲੱਗ ਆ। ਤੇ ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤਾ, ਸਤਾਈ ਸੌ ਦੇ ਸੂਟ ਰਹਿਣਗੇ। ਸਭ ਦੇ ਦੁਪੱਟੇ ਵੀ ਤੁਹਾਨੂੰ ਪ੍ਰੋਪਰ ਬੂਟੀ ਵਾਲੇ, ਐਦਾਂ ਸਾਰਾ ਦੁਪੱਟਾ ਹੈਵੀ ਆ ਜੀ, ਪਲੱਸ ਫੋਰ ਸਾਈਡ ਪੂਰਾ ਵਰਕ ਆਰੀ ਦੇ ਨਾਲ, ਠੀਕ ਹੈ। ਮਸਲੀਨ ਦੀਆਂ ਸਲਵਾਰਾਂ ਦੇ ਨਾਲ ਨੇ ਤੇ ਸਤਾਈ ਸੌ ਪ੍ਰਾਈਸ ਦੇ ਨਾਲ ਨੇ ਜੀ। ਬਿਲਕੁਲ ਸੌਫਟ ਸਟੱਫ ਆ, ਕੋਈ ਮਰਜ਼ੀ ਏਜ ਪਾ ਸਕਦੀ ਆ, ਕਿਸੇ ਨੂੰ ਚੁੱਭਣੇ ਵਾਲਾ ਕੁਝ ਵੀ ਨਹੀਂ ਹੈਗਾ ਇਹਨਾਂ ਦੇ ਵਿੱਚ। ਇਹ ਦੇਖੋ ਜੀ, ਬਸ ਜਲਦੀ ਜਲਦੀ ਬੁਕਿੰਗ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਨ੍ਹਾਂ ਨੂੰ ਇਦਾਂ ਦੀਆਂ ਕਲੈਕਸ਼ਨਾਂ ਚਾਹੀਦੀਆਂ ਹੁੰਦੀਆਂ। ਦੁਪੱਟੇ ਤੁਹਾਨੂੰ ਸਭ ਦੇ ਹੈਵੀ ਮਿਲਣਗੇ। ਸਤਾਈ ਸੌ ਦੇ ਵਿੱਚ ਫੁੱਲ ਹੈਵੀ ਦੁਪੱਟਾ ਮਿਲ ਰਿਹਾ ਹੈ। ਕਲਰ ਆਪਸ਼ਨ ਹਰੇਕ ਏਜ ਵਾਸਤੇ ਹੋਏਗੇ। ਦੇਖੋ ਜੀ ਸੂਟ ਕਲੀ ਸਟਾਈਲ 'ਚ ਬਹੁਤ ਸੋਹਣਾ ਜਿਹਾ ਵਰਕ ਨੀਚੇ ਨੂੰ ਜਾ ਰਿਹਾ ਹੈ। ਕਲਰਫੁਲ ਜੀ ਥੋੜੀ ਜਿਹੀ ਬੂਟੀ ਦਿੱਤੀ ਹੋਈ ਆ, ਬੇਸ ਕਲਰ ਨਾਲ ਦੀ ਹੀ ਇਸ ਨੂੰ ਆਰੀ ਦਾ ਟੱਚ ਦਿੱਤਾ ਹੋਇਆ। ਮਸਲੀਨ ਦੀ ਸਲਵਾਰ ਆ, ਸੇਮ ਦੁਪੱਟਾ, ਸਾਰੇ ਦੇ ਵਿੱਚ ਬੂਟੀ ਫੋਰ ਸਾਈਡ ਬਾਰਡਰ ਦੇ ਨਾਲ, ਠੀਕ ਹੈ। ਤੇ ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਇਹ ਕਲਰ ਮਿਲਣਗੇ, ਕਿਸੇ ਕਿਸੇ 'ਚ ਕਲਰ ਆਪਸ਼ਨ ਹੈਗੀ ਆ ਆਪਣੇ ਕੋਲ। ਫਰੋਜ਼ੀ ਕਲਰ ਆ ਸੇਮ ਡਿਜ਼ਾਈਨ 'ਚ, ਤੇ ਇੱਕ ਤੁਹਾਨੂੰ ਕਲਰ ਇਹ ਮਿਲ ਜੇਗਾ, ਅਨੀਅਨ ਜਿਹਾ ਸ਼ੇਡ ਆ ਜੀ। ਸੇਮ ਕਲਰ ਦੇ ਵਿੱਚ ਇਹ ਤੁਹਾਨੂੰ ਦੋ ਕਲਰ ਮਿਲ ਜਾਣਗੇ, ਠੀਕ ਹੈ। ਤੇ ਨੈਕਸਟ ਦਿੰਨੇ ਆ, ਸਤਾਈ ਸੌ ਦੇ ਵਿੱਚ ਨੇ ਸੂਟ, ਬਹੁਤ ਵੱਡਾ ਆਫਰ ਹੈ ਇਹ, ਸਿੱਧਾ ਹੀ ਇੱਕ ਹਜ਼ਾਰ ਲੈਸ ਦੇ ਉੱਪਰ ਸੂਟ ਆ। ਸੈਂਤੀ ਸੌ ਤੇ ਪੈਂਤੀ ਸੌ ਮੈਂ ਇਹਨਾਂ ਸੂਟਾਂ ਦਾ ਪ੍ਰਾਈਸ ਕੱਢਦੀ ਹੁੰਦੀ ਸੀਗੀ, ਡਿਪੈਂਡ ਸੀਗਾ ਕਿ ਮਤਲਬ ਵਰਕ ਨਾਲ ਮਸ਼ੀਨੀ ਵੀ ਆ ਜਾਂ ਇਕੱਲਾ ਆਰੀ ਆ। ਤੁਹਾਨੂੰ ਮਿਕਸ ਦੇ ਰਹੇ ਹਾਂ ਅਸੀਂ ਅੱਜ ਸੂਟ, ਇੱਕ ਹਜ਼ਾਰ ਲੈਸ ਦੇ ਉੱਪਰ ਸੂਟ ਤੁਹਾਨੂੰ ਇਹ ਮਿਲ ਰਹੇ ਆ। ਦੁਪੱਟੇ ਵੀ ਸਾਰੇ ਵਰਕ, ਸਾਰੇ ਫਰੰਟ 'ਚ ਫੋਰ ਸਾਈਡ ਕਾਰਨਰ ਹੈਵੀ ਦੇ ਨਾਲ ਇਦਾਂ ਦੀਆਂ ਕਲੈਕਸ਼ਨਾਂ ਨੇ ਜੇ। ਕਲਰਾਂ ਕਿ ਨਹੀਂ ਦੇਖ ਦੇਖ ਕੇ ਵੀ ਐਂ ਲੱਗਦਾ ਵੀ ਹਾਂ ਸਾਰੇ ਕਲਰ ਬਹੁਤ ਸੋਹਣੇ ਆ, ਤੇ ਜਿਨ੍ਹਾਂ ਅਸੀਂ ਉੱਪਰ ਇਹਨਾਂ ਦਾ ਕੰਟਰਾਸਟ ਦਿੱਤਾ ਹੋਇਆ ਉਹ ਤਾਂ ਸੂਟ ਦੀ ਲੁੱਕ ਹੋਰ ਵੀ ਰਾਇਲ ਕਰਦੇ ਆ। ਮਤਲਬ ਬਹੁਤ ਭੜਕੀਲੇ ਜਿਹੇ ਕਲਰ ਵੀ ਨਹੀਂ ਦਿੱਤੇ ਹੋਏ। ਤੁਸੀਂ ਇਹ ਦੇਖੋ, ਇਹ ਕਰੀਮੀ ਕਲਰ ਆ ਜੀ। ਕਰੀਮ ਕਲਰ ਦੇ ਉੱਪਰ ਜਿਹੜੇ ਕਲਰ ਦਿੱਤੇ ਹੋਏ ਆ ਨਾ, ਵੀ ਇੱਕ ਭੜਕੀਲਾ ਜਿਹਾ ਸ਼ੇਡ ਵੀ ਨਹੀਂ ਦਿੱਤਾ ਹੋਇਆ, ਸੂਟ ਦੀ ਲੁੱਕ ਹੀ ਰਾਇਲ ਆਉਂਦੀ ਆ। ਕਰੀਮ ਕਲਰ ਦੇ ਵਿੱਚ ਤੁਹਾਨੂੰ ਇਦਾਂ ਹੀ ਫੁੱਲ ਮਿਲ ਜਾਣਗੇ, ਸਾਰੇ ਦੇ ਵਿੱਚ ਫੁੱਲ ਮਿਲ ਜਾਣਗੇ ਜੀ, ਠੀਕ ਹੈ। ਤੇ ਇਹ ਬੂਟੀ ਵਾਲਾ ਡਿਜ਼ਾਈਨ ਆ, ਇਹ ਸ਼ਾਇਦ ਤੁਹਾਨੂੰ ਮੈਂ ਪਹਿਲਾਂ ਵੀ ਦਿਖਾ ਚੁੱਕੀ ਹਾਂ ਇੱਕ, ਉਹਦੇ ਵਿੱਚ ਗਲੇ ਬਣੇ ਹੋਏ ਇਦਾਂ, ਠੀਕ ਹੈ। ਸਾਰੇ ਦੇ ਵਿੱਚ ਕਲਰਫੁਲ ਜੀ ਬੂਟੀ ਆ। ਯੈਲੋ ਕਲਰ ਦਾ ਸੂਟ ਆ, ਮਸਟਰਡ ਯੈਲੋ, ਬਹੁਤ ਸੋਹਣਾ ਜਿਹਾ। ਫੋਰ ਸਾਈਡ ਬਾਰਡਰ ਆਏਗਾ ਤੇ ਸਾਰੇ ਦੇ ਵਿੱਚ ਇਦਾਂ ਕਲਰਫੁਲ ਬੂਟੀ ਰਹੇਗੀ।
ਨੈਕਸਟ ਸੂਟ ਹੈਗਾ ਬਰਬਰੀ ਦੇ ਉੱਪਰ ਹੀ ਸਾਰਾ ਮਸ਼ੀਨੀ ਵਰਕ ਦੇ ਨਾਲ। ਹੁਣ ਜੇ ਤੁਸੀਂ ਇਕੱਲਾ ਵਰਕ ਵਰਕ ਹੀ ਕਰਾਓ ਨਾ, ਜਿੰਨੇ ਦਾ ਮੈਂ ਤੁਹਾਨੂੰ ਸੂਟ ਦੇ ਰਹੀ ਹਾਂ ਜੀ, ਐਨੇ ਦੇ ਤਾਂ ਵਰਕ ਵਰਕ ਹੀ ਹੁੰਦੇ ਆ। ਤੁਸੀਂ ਖੁਦ ਦੇਖ ਸਕਦੇ ਹੋ, ਬਿਲਕੁਲ ਸ਼ੇਡ ਸ਼ੈਡੋ ਵਰਕ ਹੋਇਆ ਹੋਇਆ ਇਸ ਤੇ ਸਾਰਾ ਹੀ, ਮਤਲਬ ਇੱਕ ਸੰਘਣਾ ਵਰਕ ਹੈ, ਸ਼ੈਡੋ ਵਰਕ ਆ। ਜਿਹੜਾ ਬਾਜੂ ਦਾ ਸਟਾਈਲ ਆ, ਉਹ ਤੁਸੀਂ ਇੱਦਾਂ ਬਣਾਓ ਕਿ ਤੋਰੇ ਕੱਟ ਦੇ ਕੇ ਬਹੁਤ ਸੋਹਣੀ ਲੁੱਕ ਆਉਣੀ ਆ। ਨਹੀਂ ਵੀ ਕੱਟ ਦੇਣਾ ਨਾ ਦਿਓ, ਤੁਹਾਡੀ ਚੁਆਇਸ ਆ, ਬਟ ਹੈਵੀ ਬਾਜੂ ਬਣੀਆਂ ਹੋਈਆਂ, ਸਾਰੇ ਦੇ ਵਿੱਚ ਬੂਟੀ ਆ, ਬਲੈਕ ਕਲਰ ਦੇ ਉੱਪਰ ਆ ਜੀ। ਮਸਲੀਨ ਦੀ ਸਲਵਾਰ ਆ ਤੇ ਸਲਵਾਰ ਦੇ ਪੌਂਚਿਆਂ ਤੇ ਵੀ ਤੁਹਾਨੂੰ ਇਹ ਵਰਕ ਮਿਲੂਗਾ, ਠੀਕ ਹੈ। ਤੇ ਨਾਲ ਹੈਗਾ ਜੀ ਪਲੇਨ ਦੁਪੱਟਾ ਬਲੈਕ, ਇਹਨੂੰ ਤੁਸੀਂ ਫੋਰ ਸਾਈਡ ਲੇਸ ਲਗਵਾ ਸਕਦੇ ਹੋ। ਜਿਹੜਾ ਨੈਕਸਟ ਸੂਟ ਆ, ਉਹ ਵੀ ਸੇਮ ਹੀ ਡਿਜ਼ਾਈਨ ਦੇ ਵਿੱਚ ਆ, ਬਸ ਇਹਦੇ ਵਿੱਚ ਫੁੱਲਾਂ ਦੇ ਕਲਰ ਦਾ ਫਰਕ ਪੈ ਗਿਆ। ਇਹ 'ਚ ਹੈਗਾ ਫਰੋਜ਼ੀ ਤੇ ਥੋੜਾ ਜਿਹਾ ਪੀਚ ਜਿਹਾ ਸ਼ੇਡ ਆ, ਇਹਦੇ ਵਿੱਚ ਹੈਗਾ ਫਰੋਜ਼ੀ ਤੇ ਪਿੰਕ ਕਲਰ, ਬਸ ਬਾਕੀ ਸਾਰਾ ਸੇਮ ਹੈ, ਡਿਜ਼ਾਈਨਿੰਗ ਵਰਕ ਸੇਮ ਹੈ ਜੀ। ਉਵੇਂ ਹੀ ਪਲੇਨ ਦੁਪੱਟਾ ਤੇ ਸਲਵਾਰ ਤੇ ਸਿਰਫ ਫੁੱਲਾਂ ਦੇ ਇੱਕ ਪਿੰਕ ਕਲਰ ਦਾ ਫਰਕ ਹੈ, ਬਾਕੀ ਸਾਰਾ ਸੇਮ ਹੈ। ਦੇਖੋ ਜੀ ਸੂਟ, ਇਹ ਹੈਗਾ ਨੋਟ ਵਰਕ ਦੇ ਉੱਪਰ, ਜਿਹੜਾ ਕੱਲਾ ਵਰਕ ਵਰਕ ਹੀ ਚਾਰ ਹਜ਼ਾਰ ਦਾ ਹੁੰਦਾ ਹੈ। ਹੈਂਡ ਵਰਕ ਦੇ ਉੱਪਰ ਹੈ, ਟੋਟਲੀ ਹੈਂਡ ਵਰਕ ਦੇ ਉੱਪਰ। ਹੈਂਡ ਵਰਕ ਦੇ ਉੱਪਰ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ ਬਰਬਰੀ ਦਾ, ਉਹ ਵੀ ਸੇਮ ਹੀ ਪ੍ਰਾਈਸ ਦੇ ਵਿੱਚ। ਇਹ ਟੋਟਲੀ ਹੈਂਡ ਵਰਕ ਹੈ ਜੀ। ਸਲਵਾਰ ਤੇ ਸਾਰੇ ਦੁਪੱਟੇ 'ਚ ਬੂਟੀ ਰਹੂਗੀ ਕਲਰਫੁਲ ਤੇ ਫੋਰ ਸਾਈਡ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਮਿਲੇਗਾ ਸੂਟ ਸੇਮ ਹੀ ਪ੍ਰਾਈਸ। ਹੁਣ ਇਹ ਕਲਰ ਦਾ ਸੂਟ ਦਾ ਪਹਿਲਾਂ ਕਲਰ ਹੀ ਦੇਖ ਲਓ ਜੀ, ਬਹੁਤ ਸੋਹਣਾ ਸ਼ੇਡ ਆ, ਸਕਾਈ ਜਿਹਾ ਲਾਈਟ, ਦੇਖਣ ਨੂੰ ਵਾਈਟ ਕਰੀਮੀ ਜਿਹਾ ਲੱਗਦਾ, ਪਰ ਕਲਰ ਬਹੁਤ ਸੋਹਣਾ ਹੈ। ਬਿਲਕੁਲ ਸੌਫਟ ਬਰਬਰੀ ਆ, ਬਿਲਕੁਲ ਸੌਫਟ। ਕਾਟਨ ਵੀ ਇੰਨੀ ਸੌਫਟ ਨਹੀਂ ਹੁੰਦੀ ਹੋਏਗੀ ਜਿੰਨੀ ਇਹ ਬਰਬਰੀ ਆ। ਬਾਜੂ ਤੇ ਵੀ ਪ੍ਰੋਪਰ ਵਰਕ ਹੈ, ਸਾਰਾ ਹੀ ਆਰੀ ਦੇ ਨਾਲ ਹੈ ਜੀ। ਪਿਓਰ ਦੇ ਸੂਟ ਨੇ, ਲਾਈਨਿੰਗ ਲੱਗੇਗੀ ਸਾਰੇ ਸੂਟਾਂ ਨੂੰ, ਸਾਰੇ ਦੇ ਵਿੱਚ ਬੂਟੀ ਰਹੂਗੀ, ਫੋਰ ਸਾਈਡ ਕਟ ਵਰਕ ਦੇ ਨਾਲ ਇਹਦਾ ਦੁਪੱਟਾ ਰਹੇਗਾ। ਇਹ ਵੀ ਬੂਟੀ ਵਾਲਾ ਹੀ ਡਿਜ਼ਾਈਨ ਆ। ਇਹ ਡਿਜ਼ਾਈਨ ਮੈਂ ਤੁਹਾਨੂੰ ਕਾਫੀ ਕਲਰਾਂ ਤੇ ਦਿਖਾ ਚੁੱਕੀ ਆ, ਸਾਰੇ ਫਰੰਟ 'ਚ ਬੂਟੀ ਆ, ਠੀਕ ਹੈ, ਕਲਰਫੁਲ ਜੀ। ਐਦਾਂ ਹੈਗਾ ਜੀ ਸੂਟ, ਇਹ ਕਲਰ ਹੀ ਬਹੁਤ ਸੋਹਣਾ ਹੈ। ਪ੍ਰਾਈਸ ਹੈਗਾ ਟਵੰਟੀ ਸੈਵਨ ਹੰਡਰਡ ਅੱਜ ਦੀ ਸਾਰੀ ਵੀਡੀਓ ਦਾ। ਨੈਕਸਟ ਦੇਖੋ ਜੀ, ਸੂਟ ਦਾ ਵਰਕ ਹੀ ਬਹੁਤ ਯੂਨੀਕ ਆ। ਇਹ ਕਾਫੀਆਂ ਕੋਲ ਪੈਂਤੀ ਸੌ ਵਿੱਚ ਗਏ ਹੋਏ ਨੇ ਜੀ, ਪੈਂਤੀ, ਸੈਂਤੀ ਸੱਤ। ਹੁਣ ਇਹ ਵਾਲਾ ਸੂਟ ਸੈਂਤੀ ਸੌ ਦਾ ਸੂਟ ਆ, ਬਹੁਤ ਸੋਹਣੀ ਲੁੱਕ ਦਾ ਸੂਟ ਆ। ਵਰਕ ਦੇਖ ਲਓ, ਮਸਲੀਨ ਦੀ ਸਲਵਾਰ ਹੈ, ਸਾਰੇ ਦੁਪੱਟੇ ਦੇ ਵਿੱਚ ਬੂਟੀ ਆ ਸੰਘਣੀ, ਸਿੱਧੀ ਬੂਟੀ ਵੀ ਨਹੀਂ ਹੈਗੀ ਵੀ ਚਲੋ ਦੱਦ ਜੀ ਵੱਢੀ ਪਈ ਆ। ਸੰਘਣੀ ਬੂਟੀ ਦੇ ਨਾਲ ਤੁਹਾਨੂੰ ਸਤਾਈ ਸੌ ਪ੍ਰਾਈਸ ਤੇ ਵੀ ਸੂਟ। ਤੇ ਇੱਕ ਸੂਟ ਤੁਹਾਨੂੰ ਅਸੀਂ ਜਾਰਜੱਟ ਦਾ ਵੀ ਦਿੰਨੇ ਆ, ਇਹ ਵੀ ਵਿੱਚੇ ਨਿਕਲਿਆ ਆ। ਵੈਸੇ ਜਾਰਜੱਟ ਦਾ ਸੂਟ ਮਹਿੰਗਾ ਹੁੰਦਾ, ਤੇ ਚਲੋ ਸੇਮ ਹੀ ਪ੍ਰਾਈਸ ਕੱਢਦੇ ਆ। ਬਿਲਕੁਲ ਸੌਫਟ ਵਾਲੀ ਜਾਰਜੱਟ ਆ, ਇੱਕੋ ਹੀ ਪੀਸ ਹੈ ਇਹ। ਇਹਨੂੰ ਤੁਸੀਂ ਆਫਰ ਪ੍ਰਾਈਸ ਵਾਲਾ ਸੂਟ ਕਹਿ ਸਕਦੇ ਹੋ। ਐਦਾਂ ਰਹੇਗਾ ਜੀ ਇਸ ਦਾ ਨੈਕ ਬਣਿਆ ਹੋਇਆ। ਓ ਸ਼ਿਟ, ਹੋਲਡ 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 ਹੋਲਡ। ਐਦਾਂ ਬਣਿਆ ਹੋਇਆ ਜੀ ਇਸ ਦਾ ਨੈਕ, ਠੀਕ ਹੈ। ਆਰੀ ਦਾ ਵਰਕ ਹੈ ਜੀ। ਚਾਰ ਹਜ਼ਾਰ ਦੀ ਰੇਂਜ ਵਾਲਾ ਸੂਟ ਆ। ਸਟਫ ਹੀ ਬਹੁਤ ਸੌਫਟ ਦੇ ਵਿੱਚ ਆ, ਪਿਓਰ ਚ। ਨੈਕ ਬਹੁਤ ਸੋਹਣਾ ਬਣਿਆ ਹੋਇਆ, ਬਾਜੂ ਤੇ ਵੀ ਪ੍ਰੋਪਰ ਵਰਕ ਹੈ, ਸਾਰਾ ਆਰੀ ਤੇ ਵਰਕ ਹੈ। ਉੱਪਰੋਂ ਕਲਰ ਬਹੁਤ ਸੋਹਣਾ ਹੈ। Four side dupatta heavy cut work ਦੇ ਨਾਲ ਤੇ ਸਾਰੇ ਦੇ ਵਿੱਚ ਲਾਈਨਾਂ ਦਿੱਤੀਆਂ ਹੋਈਆਂ ਤਾਂ, ਠੀਕ ਹੈ। ਇਹ ਵੀ ਸੇਮ ਹੀ ਪ੍ਰਾਈਸ ਚੱਕੋ। ਬਰਬਰੀ ਦਾ ਸੂਟ ਆ, ਘੇਰਾ ਦੇਖੋ ਕਿੰਨਾ ਯੂਨੀਕ ਆ। ਦੇਖੋ ਜੀ ਸੂਟ ਬਹੁਤ ਰਾਇਲ ਸੂਟ ਆ, ਸਿਰਫ ਸਤਾਈ ਸੌ ਦੇ ਵਿੱਚ, ਠੀਕ ਹੈ। ਮਸਲੀਨ ਦੀਆਂ ਸਲਵਾਰਾਂ ਢਾਈ ਮੀਟਰ ਪਲੱਸ ਦੀਆਂ, ਸਾਰੇ ਦੇ ਵਿੱਚ ਬੂਟੀ ਰਹੂਗੀ, ਫੋਰ ਸਾਈਡ ਵਰਕ ਰਹੂਗਾ। ਇਹ ਸੂਟ ਦੀ ਸਲਵਾਰ ਨਹੀਂ ਥੋੜੀ ਜਿਹੀ ਮੈਚ ਹੋ ਰਹੀ, ਇਹਨੂੰ ਆਪਾਂ ਰਹਿਣ ਦਿੰਦੇ ਆ ਦਿਖਾਉਣ ਤੋਂ। ਨੈਕਸਟ ਦੇਖੋ ਜੀ ਸੂਟ, ਬਹੁਤ ਪਿਆਰਾ ਜਿਹਾ ਹੈਂਡ ਪੇਂਟਡ ਘੇਰਾ ਪਲੱਸ ਆਰੀ ਦੇ ਵਰਕ ਨਾਲ ਹਾਈਲਾਈਟ, ਮਸਲੀਨ ਦੀ ਸਲਵਾਰ ਆ, ਠੀਕ ਹੈ ਜੀ। ਕਾਰਨਰ 'ਚ ਫਲਾਸ਼, ਫੋਰ ਸਾਈਡ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈ। ਇਹ ਹੈਗੇ ਨੇ ਜੀ ਓਰੀਜਨਲ ਬਰਬਰੀ ਦੇ ਸੂਟ, ਜਿਹੜੇ ਤੁਹਾਨੂੰ ਮੈਂ ਬਹੁਤ ਘੱਟ ਰੇਟ 'ਚ ਦੇ ਰਹੀ ਹਾਂ। ਸੇਮ ਹੀ ਕਲਰ ਦੇ ਵਿੱਚ ਅਸੀਂ ਇੱਕ ਕਲਰਫੁਲ ਜਿਹਾ ਸੂਟ ਬਣਾਇਆ। ਇਹ ਕਲਰਫੁਲ ਜਿਹਾ ਬਹੁਤ ਸੋਹਣਾ ਜਿਹਾ ਸੂਟ ਆ ਜਾਏਗਾ। ਇਹਨੂੰ ਸੇਮ ਕਲਰ ਦੀ ਇਦਾਂ ਦੀ ਪੇਸਟਿੰਗ ਲਗਾ ਲਓ ਤੁਸੀਂ, ਬਹੁਤ ਸੋਹਣਾ ਖਿੜ ਕੇ ਸੂਟ ਆਉਣਾ। ਦੁਪੱਟੇ ਦੀ ਲੁੱਕ ਦੇਖਿਓ ਜੀ। ਤਾਂ ਹੀ ਮੈਂ ਕਹਿੰਦੀ ਥੋੜੀ ਜਿਹੀ ਵੀਡੀਓ ਲੰਮੀ ਹੋ ਜਾਏਗੀ, ਮੈਂ ਜਲਦੀ ਦਿਖਾ ਰਹੀ ਹਾਂ ਕਿਉਂਕਿ ਦੁਪੱਟੇ ਵੀ ਦਿਖਾਣੇ ਵਾਲੇ ਆ ਸੂਟਾਂ ਦੇ ਨਾਲ ਨਾਲ, ਠੀਕ ਹੈ ਜੀ। ਨੈਕਸਟ ਦਿਖਾਉਂਦੇ ਆ ਕਲਰ ਆਪਸ਼ਨ ਬਹੁਤ ਬੈਸਟ ਆ। ਤੁਸੀਂ ਪਹਿਲਾਂ ਤਾਂ ਨੈਕ ਦੇਖ ਲਓ, ਠੀਕ ਹੈ। ਹੈਗੇ ਫੰਕਸ਼ਨ ਚ ਪਾਣੇ ਵਾਲੇ ਸੂਟ, ਮਤਲਬ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਪਾ ਕੇ ਚਲੇ ਜਾਓ।
ਦੁਪੱਟੇ ਵੀ ਇੱਕ ਨੰਬਰ ਨੇ ਜੀ ਸਾਰੇ। ਪ੍ਰਾਈਸ ਹੈਗਾ ਸਤਾਈ ਸੌ। ਸ਼ੋਰੂਮ ਤੇ ਆਓ, ਫਿਰ ਤੁਹਾਨੂੰ ਇਹ ਨਹੀਂ ਕਹਾਂਗੇ ਅਸੀਂ, ਸਾਡਾ ਆਨਲਾਈਨ ਹੀ ਹੈ ਜੀ, ਫਿਰ ਜਿੱਦਾਂ ਮਰਜ਼ੀ ਆਈ ਜਾਇਓ। ਐਦਾਂ ਦੀਆਂ ਕਲੈਕਸ਼ਨਾਂ ਤੁਹਾਨੂੰ ਭਰਪੂਰ ਮਿਲਣੀਆਂ, ਰੇਟ ਇਹੀ ਰਹਿਣਗੇ, ਬੇਸ਼ੱਕ ਸ਼ੋਰੂਮ ਬਣਾ ਲਈਏ, ਜਿੱਦਾਂ ਮਰਜ਼ੀ ਬਣਾ ਲਈਏ। ਠੀਕ ਹੈ ਜੀ, ਬਸ ਕੋਸ਼ਿਸ਼ ਹੈ ਵਾਹਿਗੁਰੂ ਕਿਰਪਾ ਕਰਨ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤਿਆਰੀ ਹੋ ਜਾਵੇ। ਥੋੜ੍ਹਾ ਜਿਹਾ ਮੌਸਮ ਨਾ ਖੁੱਲਣ ਕਰਕੇ ਪੇਂਟ ਦੀ ਪ੍ਰੋਬਲਮ ਆ ਰਹੀ ਆ, ਡਿੱਕੋ ਪੇਂਟ ਕਰਾ ਰਹੇ ਹਾਂ, ਤਾਂ ਕਰਕੇ ਡਿਲੇ ਹੋਈ ਜਾ ਰਿਹਾ। ਨੈਕਸਟ ਦਿਖਾਉਂਦੇ ਆ ਜੀ। ਦੇਖੋ ਸੂਟ, ਇਹ ਹੈਗੇ ਨੇ ਇਹਦਾ ਦੁਪੱਟਾ, ਸਾਰੇ ਦੇ ਵਿੱਚ ਬੂਟੀ, ਫੋਰ ਸਾਈਡ ਵਰਕ। ਠੀਕ ਹੈ ਜੀ, ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਏਗੀ ਤੇ ਰੇਟ ਵੀ ਬਹੁਤ ਘੱਟ ਦਿੱਤੇ ਨੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਅਸੀਂ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਜਿਹੀਆਂ ਵੀਡੀਓ ਦੇ ਸਕੀਏ। ਵੀਡੀਓ ਦੇਖਣ ਲਈ thank you so much.